ਸ਼ਰਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਕਾਦੀਆਂ ਦੇ ਬੁੱਟਰ ਰੋਡ ਤੇ ਜਰਨਲ ਸਟੋਰ ਨੂੰ ਲੱਗੀ ਭਿਆਨਕ ਅਗਨ ਡੇਢ ਕਰੋੜ ਦਾ ਹੋਇਆ ਨੁਕਸਾਨ 9 ਘੰਟੇ ਦੀ ਮੁਸ਼ਕਲ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ 70 ਗੱਡੀਆਂ ਨੇ ਪਾਇਆ ਅੱਗ ਤੇ ਕਾਬੂ ਸਟੋਰ ਦੇ ਮਾਲਕਾਂ ਨੇ ਆਪਣੇ ਕਿਰਾਏਦਾਰ ਤੇ ਹੀ ਜਤਾਇਆ ਸ਼ੱਕ ਮੌਕੇ ਤੇ ਪੁਜੀ ਪੁਲਿਸ ਅਗਨ ਲੱਗਣ ਦੇ ਕਾਰਨਾਂ ਦੀ ਕਰ ਰਹੀ ਹੈ ਜਾਂਚ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਨਾਸ ਸਿੰਘ ਜੀ ਕੁਮਾਰ ਮੇਰੀ ਫਰਮ ਦਾ ਨਾਮ ਗੁਰੂ لال جنرل سٹੋਰ ਬਟਾ ਰੋਡ ਤੇ ਮੇਰੀ ਦੁਕਾਨ ਹੈ ਉੱਥੇ ਸਾਰੀ ਦੁਕਾਨ ਨੂੰ ਅੱਗ ਲੱਗੀ ਹੈ ਕਿਸੇ ਨੇ ਮੇਰੇ ਜਿਹੜਾ ਤਰਾਇਦਾਰ ਉਹਨੇ ਅੱਗ ਲਾਤੀ ਮੇਰੀ ਦੁਕਾਨ ਤੇ ਮੇਰੀ ਪਤਾ ਨਹੀਂ ਕਿੰਨਾ ਕਿ ਸਾਰੀ ਦੁਕਾਨ ਹੀ ਸੜ ਗਈ ਹੈ ਕੋਈ ਛੁਵੀ ਨਹੀਂ ਬਚਿਆ ਮੈਨੂੰ ਤਾਂ ਪਤਾ ਨਹੀਂ ਕੀ ਕੁਝ ਰਹਿ ਗਿਆ ਕੁਝ ਵੀ ਨਹੀਂ ਕਿ ਬਚਿਆ ਉਹਨੇ ਰਾਤ ਸਾਲ 1 ਮਹੀਨਾ ਪਹਿਲਾਂ ਮੈਂ ਕੇਸ ਕੀਤਾ ਸੀ ਉਹਦੀ ਤਰੀਖ 17/2 ਹੈ ਤੇ ਉਹਨੇ ਦੁਕਾਨਦਾਰੀ ਕਰਾਇਆ ਕਦੀ ਲਿਆ ਉਹ ਸਾਨੂੰ ਸਟਾਰਟਾਂ ਕਰਦਾ ਪਿਆ ਤੇ ਉਹਨੇ ਅੱਗੇ ਲਾਜ਼ਮੀ ਰੱਖੀ ਡਰਾਉਂਦਾ ਤਾਂ ਖਾਂਦਾ ਵੀ ਡਰਾਉਂਦਾ ਤਾਂ ਮਕੰਦਾ ਇਹ ਕਿੰਨਾ ਕੋ ਨੁਕਸਾਨ ਹੋ ਗਿਆ ਨੁਕਸਾਨ ਸਾਰੀ ਦੁਕਾਨ ਹੀ ਸੜ ਗਈ ਕੁਛ ਵੀ ਨਹੀਂ ਬਚਿਆ ਪਤਾ ਨਹੀਂ ਲੱਖਾਂ ਦਾ ਨੁਕਸਾਨ ਹੋ ਗਿਆ ਕੀ ਮੰਗ ਹੈ ਮੇਰੇ ਸਰਕਾਰ ਕੋਲੋਂ ਮੈਨੂੰ ਮੁਆਵਜ਼ਾ ਦਿੱਤਾ ਜਾਏ ਤੇ ਮੈਨੂੰ ਇਨਸਾਫ ਦਵਾਇਆ ਜਾਏ ਜਿਹੜਾ ਗਵਰਨਰ ਗੁਰੂ ਲਾਲ ਦਾ ਬ੍ਰਦਰ ਸੰਜੀਤ ਕੁਮਾਰ ਪਾਰਟੀ ਦਾ ਬ੍ਰਦਰ ਵੱਡਾ ਬੋਲ ਰਿਹਾ ਸਾਡੀ ਦੁਕਾਨ ਬਟਰ ਰੋਡ ਤੇ ਕਾਦੀਆਂ ਇੱਥੇ ਸਵੇਰੇ ਸਾਨੂੰ ਸ਼ੱਕ ਹੈ ਜਿਹਦੇ ਤੇ ਔਰ ਕੀਤਾ ਕਨਫਰਮ ਹੈ ਲਿਖੇ ਨੇ ਜਿਹੜਾ ਸਾਡਾ ਕਿਰਾਏਦਾਰ ਲਖਮਿੰਦਰ ਸਿੰਘ ਲਖਾਪਨ ਠੱਕਰ ਖੰਡੂ ਉਹਨੇ ਅਗਲਾਈ ਅਸੀਂ ਉਹਤੇ ਇਹ ਖਾਲੀ ਕਰਨ ਦਾ ਕੇਸ ਕੀਤਾ ਹੈ ਜੀ ਬਰਨਚਸ ਦੀ ਤੌਰ ਤੇ ਉਸਨੇ ਆਪਣੀ ਦਸਤਨੀ ਕਰਵਾ ਕੇ ਸਾਡੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਕਈ ਲਟ ਪ੍ਰਸ਼ਾਸਨ ਕੋਲੋਂ ਆਪਾਂ ਮੰਗ ਕਰਨਿਆ ਇਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਔਰ ਸਖਤ ਤੋਂ ਸਖਤ ਜਾਨਤੀ ਆਵੇ ਤੇ ਸਾਡੀ ਕੰਪਨਸੇਸ਼ਨ ਦਾ ਕੋਈ ਸਾਧਨ ਮਨਾਇਆ ਜਾਵੇ ਸਾਡੀ ਪਰਿਵਾਰ ਦੀ ਸਾਰੀ ਰੋਜ਼ੀ ਰੋਟੀ ਇੱਥੇ ਆ ਸਾਡੇ ਦੋ ਬੱਚੇ ਨੇ ਛੋਟੇ ਛੋਟੇ ਬੱਚੇ ਨੇ ਪਰਵਾਦੀ ਰੋਜੀ ਵਾਸਤੇ ਸਾਡੀ ਮਹਾਲੀਅਤ ਸਰਦਾਰ ਨਰਨਾਥ ਕੱਸਾਹੀ ਜੀ ਨੇ ਚੱਕਿਆ ਜੀ ਪੁਲਿਸ ਚੈਰੀ ਚੱਕ ਲੈਂਦਾ ਪਰ ਸਾਡੇ ਨਾਲ ਕੋਈ ਗੱਲ ਨਹੀਂ ਹੁੰਦੀ ਪ੍ਰਸ਼ਾਸਨ ਤੋਂ ਆਪਾਂ ਮੰਗ ਕਰਦੇ ਹਾਂ ਕਿ ਸਖ਼ਤ ਕਾਰਵਾਈ ਕੀਤੀ ਜਾਵੇ ਸਰ ਕਾਫੀ ਲੱਖਾਂ ਦਾ ਕਾਫੀ ਲੱਖਾਂ ਦਾ ਹੋ ਗਿਆ ਕਾਫੀ ਲੱਖਾਂ ਦਾ ਨੁਕਸਾਨ ਕੋਈ 20 ਕਰੋੜ ਤੋਂ ਪਲੱਸ ਦਾ ਨੁਕਸਾਨ ਹੈ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਸਾਡੀ ਮਹਾਲੀਅਤ ਦੀ ਮਰਜ਼ੀ ਮੰਗਨੇ ਆ ਤੇ ਸਖ਼ਤ ਤੋਂ ਸਖ਼ਤ ਕਾਰਵਾਈ ਮੰਗਦੇ ਆ ਜਿਨੇ ਕੰਮ ਕੀਤਾ ਹੈ ਜੀ ਅੱਜ ਅੱਜ ਸ਼ਹਿਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਰਾਤ ਗੁਰਰਾਜ ਜਨਰਲ ਸਟੋਰ ਸੀ ਸਾਡੇ ਟਿੰਕੂ ਜੀ ਦਾ ਜਿਹਦੇ ਵਿੱਚ ਰਾਤ 2 ਵਜੇ ਦੇ ਕਰੀਬ ਅੱਦਸ ਦੇ ਆਗ ਲੱਗੀ ਤੇ ਕਰੋੜਾਂ ਰੁਪਈਆਂ ਦਾ ਜਿਹੜਾ ਸਮਾਨ ਆ ਉਹ ਸੜ ਕੇ ਸੁਆਹ ਹੋ ਗਿਆ ਰਾਤ ਚਲੋ ਕਮੇਟੀ ਘਰ ਦੇ ਪ੍ਰਸ਼ਾਸਨ ਨੇ ਹੋਰ ਵੀ ਸ਼ਹਿਰ ਵਾਲਿਆਂ ਜਿੰਨਾ ਵੀ ਸਾਥ ਦਿੱਤਾ ਸਾਰਿਆਂ ਬੜੇ ਕੋਸ਼ਿਸ਼ ਕੀਤੀ ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ ਪਰ ਆਗ ਹੀ ਇੰਨੀ ਜਿਆਦਾ ਭੰਗਰ ਸੀ ਵੀ ਕਾਬੂ ਚ ਨਹੀਂ ਆਇਆ ਸਾਰਾ ਸਮਾਨ ਸੜ ਕੇ ਤਿੰਨ ਦੀਆਂ ਤਿੰਨ ਮੰਜ਼ਰਾਂ ਹੀ ਟੜਕੇ ਸੁਹਾ ਹੋ ਗਿਆ ਬਹੁਤ ਵੱਡਾ ਨੁਕਸਾਨ ਹੈ ਅਸੀਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦੀ مالی ਮਦਦ ਦਿੱਤੀ ਜਾਏ ਤੇ ਇਨਸਾਫ ਦਵਾਇਆ ਜਾਏ ਕਾਰਨਾਂ ਦਾ ਪਤਾ ਕੀਤਾ ਜਾਏ ਵੀ ਅਕਲ ਲੱਗੀ ਕਿਦਾਂ ਤੇ ਕਿੰਨੇ ਲਾਈਏ ਜੇ ਕਿ ਇਹਨੇ ਜਾਣਬੁੱਝ ਕੇ ਲਾਈ ਆ ਤੇ ਉਹਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਕਿ ਗਾਂ ਤੋਂ ਉਹਨੂੰ ਇਹੋ ਜਿਹਾ ਪਤਾ ਲੱਗ ਜੇ ਇਹੋ ਜਿਹੇ ਕਾਰਕੁਨਾਂ ਨੂੰ ਬੇਜ਼ਨ ਦੇ ਕੰਮ ਨਹੀਂ ਕਰਨਾ ਕਿੰਨੇ ਸਾਲ ਹੋ ਗਏ ਮੈਂ ਕੁਛ ਨਾ ਕਟੋ ਘਾਟ ਨੇ ਸਾਰੀ ਉਮਰ ਅਸੀਂ ਦੇਖਿਆ ਕਿ ਇਮਾਨਦਾਰੀ ਦੀ ਕਮਾਈ ਸਾਰੀ ਜ਼ਿੰਦਗੀ ਕਰਕੇ 25 30 ਸਾਲ ਤੇ ਇੱਥੇ ਤੱਕ ਪਹੁੰਚੇ ਹੈ ਔਰ ਬਹੁਤ ਵੱਡਾ ਨੁਕਸਾਨ ਹੈ ਜਿਹਦਾ ਅਸੀਂ ਸ਼ਬਦਾਂ ਦੇ ਨਾਲ ਘਾਟਾ ਪੂਰਾ ਨਹੀਂ ਕਰ ਸਕਦੇ ਫਿਰ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੀ ਜਿੰਨੇ ਜੋ ਅੱਗੇ ਵੀ ਆ ਸਾਰੇ ਸ਼ਹਿਰ ਫਾਸੀ ਇਹਨਾਂ ਦੇ ਨਾਲ ਆ ਜੇ ਕਿਤੇ ਫਾਈਨੈਂਸ਼ਲੀ ਮਤ ਕਰਨ ਦੀ ਵੀ ਲੋੜ ਪਈ ਤੇ ਹਮੇਸ਼ਾ ਹੀ ਇਹਨਾਂ ਦੇ ਨਾਲ ਬਹੁਤ ਮਦ ਭਗੀ ਘਟਨਾ ਵਾਪਰੀ ਏ ਇੱਕ ਮਿਹਨਤ ਕਾਸ਼ انسان ਜਿਹਨੂੰ 32 33 ਸਾਲ ਕੰਮ ਕਰਦਿਆ ਹੋ ਗਿਆ ਜਿਹਦਾ ਬਾਪ ਪਹਿਲਾਂ ਇੱਕ ਚੌਂਕ ਦੇ ਵਿੱਚ ਪਤਾਸੇ ਵੇਚਦਾ ਸੀ ਬੜੀ ਮਿਹਨਤ ਨਾਲ ਇੱਥੋਂ ਤੱਕ ਇਸ ਮਕਾਮ ਤੱਕ ਇਹ ਬੱਚਾ ਪਹੁੰਚਿਆ ਗਰਾਲ ਜਨਰਲ ਸਟੋਰ ਬਟਰ ਰੋਡ ਚੌਂਕ ਦੇ ਵਿੱਚ ਦੁਕਾਨ ਸੀ ਜਿਹੜਾ ਹੋਲ ਸੇਲ ਦਾ ਪਰਚੂਨ ਦਾ ਕੰਮ ਕਰਦਾ ਸੀ 3 ਵਜੇ ਦੇ ਕਰੀਬ ਸਵੇਰੇ ਜਿਹੜੀ ਇਹ 2 ਵਜੇ ਇਹਨਾਂ ਨੂੰ ਖਬਰ ਕਿਸੇ ਨੇ ਫੋਨ ਕੀਤਾ ਇਹ ਇੱਥੇ ਧੂਆ ਨਿਕਲ ਰਿਹਾ ਜਦੋਂ ਆਏ ਨੇ ਆ ਕੇ ਵੇਖਿਆ ਤੇ ਅੱਗ ਬੜੇ ਵੱਡੇ ਪੱਦਰ ਤੇ ਜਿਹੜੀ ਲੱਗੀ ਮੈਂ ਸਮਝਣਾ ਉਸ ਵੇਲੇ ਇਹਨੇ ਸਾਡੇ ਪਰਿਵਾਰ ਨੂੰ ਫੋਨ ਕੀਤਾ ਕਿਉਂਕਿ ਮੇਰੇ ਭਤੀਜੇ ਦਾ ਬਹੁਤ ਹੀ ਪਿਆਰਾ ਭਾਵਾ ਵਰਗਾ ਮਿੱਤਰ ਹੈ ਬਸ ਸਰਕਾਰ ਨੂੰ ਬੇਨਤੀ ਕਰਾਂਗਾ ਇਹਦੀ ਨਿਰਪੱਖ ਜਾਂਚ ਵੀ ਕੀਤੀ ਜਾਵੇ ਔਰ ਜਿਹੜਾ ਇਹਦਾ ਨੁਕਸਾਨ ਹੋਇਆ ਉਹਦੀ ਭਰਾਈ ਵੀ ਕਰਵਾਈ ਜਾਵੇ ਇਸ ਕਰਕੇ ਦੁਬਾਰਾ ਨੌਜਵਾਨ ਜਿਹੜਾ ਆਪਣੇ ਪੈਰਾਂ ਤੇ ਆਪਣੇ ਰੋਜਗਾਰ ਤੇ ਆ ਸਕੇ ਮੈਂ ਨੀਰ ਸ਼ਰਮਾ ਆਇਰ ਅਫਸਰ ਨਗਰ ਨਿਗਮ ਬਟਾਲਾ ਤੋਂ ਅੱਗ ਦੇ ਕਾਰਨ ਅੱਗ ਦੇ ਕਾਰਨ ਤਾਂ ਹਲੇ ਨਹੀਂ ਪਤਾ ਲੱਗਾ ਜੀ ਜਦੋਂ ਸਾਨੂੰ ਕਾਲ ਮਿਲੀ ਹੈ 3:00 ਵਜੇ ਨਾ ਉਸਲੇ ਹੀ ਤਿੰਨ ਗੱਡੀਆਂ ਪਹੁੰਚੀਆਂ ਨੇ ਬਟਾਲੇ ਤੋਂ ਇੱਕ ਗੱਡੀ ਗੁਜਾਸਪੁਰ ਤੋਂ ਆਈ ਆ ਇੱਕ ਗੱਡੀ ਆਪਣੀ ਐਮਡੀਆ ਭਾਈਚਾਰੇ ਤੋਂ ਉਹਨਾਂ ਦੇ ਕੋਲ ਆਪਣੀ ਗੱਡੀ ਹੈ ਉਹ ਵੀ ਨਾਲ ਸਾਡੇ ਕੰਮ ਕਰ ਰਹੀ ਸੀ ਪੰਜ ਗੱਡੀਆਂ ਨੇ ਲਗਾਤਾਰ ਕੰਮ ਕੀਤਾ ਲਗਭਗ 60 ਦੇ ਕਰੀਬ ਗੱਡੀਆਂ ਜਿਹੜੀਆਂ ਵਾਂ ਇਸ ਫਾਇਰ ਕਾਲ ਤੇ ਵਕੀਆਂ ਗਈਆਂ ਪਾਣੀ ਦੇ ਪਰਚੀ ਇਹ ਕਾਸਮੈਟਿਕ ਵਗੈਰਾ ਸਾਰਾ ਮਿਕਸ ਜਿਹਾ ਸਮਾਨ ਹੈ ਨਾਲ ਕੋਲ ਕਨਫੈਕਚਰੀ ਵੀ ਵਿਚੇ ਆ ਕਾਸਮੈਟਿਕ ਵੀ ਵਿਚੇ ਆ ਹਰ ਆਈਟਮ ਰੱਖੀ ਹੋਈ ਹੈ ਨਾਲ ਇਹ ਚੀਜ਼ ਅਸਲ ਦੀ ਨਿਕਲੀ ਕਿ ਜਿੰਨਾ ਕੋਈ ਅੱਗ ਜ਼ਿਆਦਾ ਫੜੇ ਜਿਸ ਤਰ੍ਹਾਂ ਇਹਨਾਂ ਕੋ ਪਰਫਿਊਮ ਵਗੈਰਾ ਹੁੰਦੇ ਆ ਜਾਂ ਹੋਰ ਥੋੜਾ ਜਿਹਾ ਕੋਈ ਜੋਲਨ ਸ਼ੀਲ ਜਿਵੇਂ ਥਿਨਰ ਵਗੈਰਾ ਕੋਈ ਆ ਜਾਂਦੀ ਹੈ ਨੇਲ ਪਾਲਚ ਵਗੈਰਾ ਉਹਨਾਂ ਦੇ ਜਿਹੜੇ ਆ ਜਦੋਂ ਅੱਗ ਬਲਦੀ ਹੈ ਉਹ ਫਿਰ ਬਲਾਸਟ ਹੁੰਦੇ ਆ ਡੱਬੀਆਂ ਉਹ ਬਲਾਸਟ ਦਾ ਥੋੜਾ ਜਿਹਾ ਰਿਹਾ ਵਾ ਮੁੰਡੇ ਵੀ ਇੱਕ ਸਾਡੇ ਤੇ ਲੱਗੀ ਏ ਛੱਟ ਥੋੜੀ ਜੀ ਤੇ ਬਾਕੀ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ ਥੋੜਾ ਰਾਤ ਹੋਣ ਕਰਕੇ ਥੋੜੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਲੇਕਿਨ ਸਾਨੂੰ ਕਾਦੀਆਂ ਵਿੱਚੋਂ ਫਸਟ ਟਾਈਮ ਆ ਵੀ ਜਿਹੜਾ ਨੂਰ ਇੰਨੀ ਵਧੀਆ ਸਾਨੂੰ ਪਾਣੀ ਦੀ ਸਪਲਾਈ ਮਿਲੀ ਆ ਵੀ ਸਾਡੀ ਗੱਡੀ ਕੋਈ ਵੀ ਨਹੀਂ ਟੁੱਟੀ ਪਾਣੀ ਤੋਂ ਵੀ ਜਿਹੜਾ ਇਹੀ ਕਹੀ ਆ ਵੀ 5 ਮਿੰਟ ਵੀ ਨਹੀਂ ਪਾਣੀ ਬੰਦ ਹੋਣ ਦਿੱਤਾ ਲਗਾਤਾਰ ਕਿੰਨੇ ਘੰਟੇ ਲੱਗੇ ਅੱਗ ਚ ਸਰ 3 ਵਜੇ ਤੋਂ ਲੱਗੇ ਰਿਆ ਜੀ ਹੁਣ ਤੁਹਾਡੇ ਸਾਹਮਣੇ ਹੀ ਆ ਵੀ 12:30 ਹੋ ਗਏ ਆ ਤਿੰਨ ਮੰਜ਼ਲਾ ਦੁਕਾਨ ਸੀ ਔਰ ਇਹਦੇ ਅੰਦਰ ਇਹਨਾਂ ਨੇ ਪਾਰਟੀਸ਼ਨ ਮਤਲਬ ਵੀ ਕਮਰੇ ਟਾਈਪ ਬਣਾਏ ਦੇ ਸੀ ਜਿਹਦੇ ਕਰਕੇ ਅੰਦਰ ਜਾਣਾ ਵੀ ਥੋੜਾ ਜਿਆ ਔਖਾ ਲੱਗ ਰਿਹਾ ਸੀ ਔਰ ਬਿਲਡਿੰਗ ਵੀ ਕਾਫੀ ਪੁਰਾਣੀ ਆ ਯੋ ਤੇ ਕਰਕੇ ਕਲਾਪਸ ਹੋ ਹੁੰਦਾ ਵੀ ਡਰ ਸੀ ਇਸ ਕਰਕੇ ਬਾਹਰੋਂ ਹੀ ਜਿਆਦਾ ਕੰਮ ਚਲਾਇਆ ਵਾ ਲੱਗਦਾ ਕਿੰਨਾ ਕੋ ਨੁਕਸਾਨ ਇਹ ਨੁਕਸਾਨ ਜੀ ਇਹ ਮਾਲਕ ਹੀ ਦੱਸ ਸਕਦੇ ਆ ਸਾਨੂੰ ਇਹਦੇ ਬਾਰੇ ਨਹੀਂ ਪਤਾ ਨਹੀਂ ਤੁਸੀਂ ਅੰਦਰ ਦੇਖਿਆ ਹੀ ਅੰਦਰ ਨਹੀਂ ਅੰਦਰ ਤੇ ਦੇਖੋ ਸਮਾਨ ਸੜਿਆ ਦਾ ਪਿਆ ਦਾ ਮੈਨੂੰ ਉਹਦੀ ਨਾ ਹੀ ਵੈਲਿਊ ਪਤਾ ਨਾ ਹੀ ਮੈਂ ਦੱਸ ਸਕਣਾ ਵੀ ਉਹ ਦੇ ਕਿ ਉਹ ਇਹ ਮਾਲਕ ਹੀ ਦੱਸ ਸਕਦੇ ਵੀ ਕਿੰਨਾ ਨੁਕਸਾਨ ਇਹ ਮੈਂ ਐਸ ਐਚਓ ਕਾਦੀਮਪੁਰ ਕੰਮ ਕਰ ਰਿਹਾ ਰਾਤ ਕੋਈ 2 3 ਵਜੇ ਮੈਨੂੰ ਫੋਨ ਆਇਆ ਕੰਟਰੋਲ ਤੋਂ ਕਿ ਇਸ ਤਰ੍ਹਾਂ ਤਰਪੁਰੇ ਮਲੇ ਦੁਕਾਨਾ ਜਨਰਲ ਸਟੋਰ ਹੈ ਉੱਤੇ ਅੱਗ ਲੱਗੀ ਹੈ ਤੇ ਮੈਂ ਪੰਜ ਸੱਤ ਮਿੰਟਾਂ ਜੀ ਇੱਥੇ ਪਹੁੰਚ ਗਿਆ ਪਹੁੰਚ ਕੇ ਦੇਖਿਆ ਸਾਰਾ ਫਿਰ ਗੱਡੀਆਂ ਬੁਲਾਈਆਂ ਜੀ ਫਾਇਰ ਬ੍ਰਿਗੇਡ ਅੱਗ ਤੇ ਲੱਗੀ ਹੈ ਸਵੇਰ ਦੇ ਲੱਗੀ ਹੈ ਹੁਣ ਤਕਰੀਬਨ 12 ਇੱਕ ਵਜ ਚਲੇ ਆ ਹੀ ਦੇਣ ਦਾ ਹੁਣ ਕੰਟਰੋਲ ਹੋਇਆ ਬਿਲਕੁਲ ਇਹ ਕਾਰਨ ਕੀ ਹੋਇਆ ਇਹ ਅੱਗ ਜਿਹੜੀ ਹੈ ਅਜੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਇਲਜ਼ਾਮ ਲਗਾ ਰਹੇ ਹੈ ਕਿ ਫਲਾਣੇ ਬੰਦੇ ਤੇ ਇਹਨਾਂ ਨੂੰ ਸ਼ੱਕ ਹੈ ਕਿ ਅੱਗ ਲਵਾਈ ਹੈ ਪਰ ਉਹ ਜਿਹੜਾ ਵਾ ਵੈਰੀਫਾਈ ਕੀਤਾ ਜਾਏਗਾ ਤਸਦੀਕ ਕੀਤਾ ਜਾਏਗਾ ਕਿ ਉਹ ਅੱਗ ਕਿਵੇਂ ਲੱਗੀ ਹੈ ਸੀਸੀਟੀ ਵੀ ਕੈਮਰੇ ਵੇਖਾਂਗੇ ਹੋਰ ਵੀ ਜੋ ਟੈਕਨੀਕਲ ਸਾਡੇ ਕੋਲ ਹੋਏਗਾ ਉਹਦੇ ਲਿਹਾਜ਼ ਨਾਲ ਅਸੀਂ ਜਿਹੜਾ ਵਾ ਜੇ ਕੋਈ ਉਹਦਾ ਕਸੂਰ ਹੋਇਆ ਤਾਂ ਉਹਦੇ ਖਲਾਫ ਕਾਰਵਾਈ ਜ਼ਰੂਰ ਹੋਏਗੀ ਕੀ ਨਾ ਕੀ ਹੋਦਾ ਇਹ ਲਖਵਿੰਦਰ ਸਿੰਘ ਹੈ ਉਹਦਾ ਨਾਮ ਲਹਿਰ ਠਾਕਰ ਸੰਧੂ ਦਾ ਉਹ ਇਹਨਾਂ ਦੀ ਦੁਕਾਨ ਤੇ ਕਰਾਇ ਵਜੋਂ ਕਰਾਇਦਾਰ ਵਜੋਂ ਦੁਕਾਨ ਹੈ ਕੋਦੇ ਕੋਲ ਤੇ ਉਹ ਦੁਕਾਨ ਕਰ ਰਿਹਾ ਹੈ ਕੋਈ ਇਹਨਾਂ ਦਾ ਅਦਾਲਤ ਵਿੱਚ ਵੀ ਕੇਸ ਚੱਲਿਆ ਤੇ ਅਹ ਪਤਾ ਲੱਗਾ ਇਹਨਾਂ ਨੇ ਦੱਸਿਆ ਕਿ ਉਹ ਲਖਵਿੰਦਰ ਸਿੰਘ ਨਾਲ ਇਹਨਾਂ ਦਾ ਦੁਕਾਨ ਨੂੰ ਲੈ ਕੇ ਤੇ ਕਰਾਇਆ ਕੇਸ ਜਲਾਵਾ ਉਹ ਮਾਂਜੂਰ ਅਦਾਲਤ ਚ ਚੱਲਦਾ ਹੈ ਤੇ ਅੱਗੇ ਆਪਣੀ ਤਫ਼ਤੀਸ਼ ਕੀ ਚੱਲ ਰਹੀ ਹੈ ਤਫ਼ਤੀਸ਼ ਅਸੀਂ ਪਹਿਲਾਂ ਅੱਗ ਤੇ ਕਾਬੂ ਪਾਇਆ ਜੀ ਲੋਕਾਂ ਨੂੰ ਇਹ ਦੇਖੋ ਜੀ ਸਾਨੂੰ ਕੋਈ 8-9 ਘੰਟੇ ਹੋ ਗਏ ਮਸ਼ੱਕਤ ਕਰਦਿਆਂ ਨੂੰ ਤੇ ਹੁਣ ਅੱਗ ਤੇ ਕੰਟਰੋਲ ਆ ਗਿਆ ਤਿੰਨ ਮੰਜ਼ਿਲਾ ਬਿਲਡਿੰਗ ਹੀ ਸੀਗੀ ਸਮਾਨ ਬਹੁਤ ਜ਼ਿਆਦਾ ਸੀ ਜੀ ਤੇ ਪਲਾਸਟਿਕ ਦਾ ਸਮਾਨ ਸੀ ਜ਼ਿਆਦਾਤਰ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਪ੍ਰੋਕਸੀਮੀਟਲੀ ਦੁਕਾਨਦਾਰ ਦੱਸ ਸਕਦਾ ਜੀ ਮੈਂ ਨਹੀਂ ਦੱਸ ਸਕਦਾ ਕਿ ਉਹਨੇ ਕੀ ਕੀ ਰੱਖਿਆ ਸੀ ਪਰ ਕਾਫੀ ਮਟੀਰੀਅਲ ਜ਼ਿਆਦਾ ਸੀ